ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਆਪਣੇ ਆਪਣੇ ਘਰਾਂ ਦੇ ਵਿੱਚ, ਤੇ ਮੈਂ ਵੀ ਠੀਕ ਠਾਕ ਹਾਂ। ਇਹ ਵੀਡੀਓ ਹੈਗੀ ਆ ਜੀ ਬੁੱਧਵਾਰ ਦੀ ਸ਼ੂਟ ਕੀਤੀ ਹੋਈ। ਟਾਈਮ ਇੱਥੇ ਹੋ ਗਿਆ ਸੀ 11 ਵਜੇ ਦਾ, ਤੇ ਅੱਜ ਆਪਣੇ ਮਿਸਤਰੀ ਨਹੀਂ ਆਏ ਹੋਏ ਸੀ, ਤੇ ਅੱਜ ਮੈਂ ਸੋਚਿਆ ਆਪਣੇ ਸਾਰੇ ਘਰ ਦੀ ਡੀਪ ਕਲੀਨਿੰਗ ਕਰ ਲਾਂ, ਕਿਉਂਕਿ ਇੰਨੇ ਦਿਨ ਹੋ ਗਏ ਸੀ, ਮਤਲਬ 8 ਤੋਂ 12 ਦਿਨ ਹੋ ਗਏ ਸੀ, ਮਤਲਬ ਚੰਗੀ ਤਰ੍ਹਾਂ ਕਦੀ ਸਫਾਈ ਕਰਕੇ ਦੇਖੀ ਨਹੀਂ ਸੀ। ਮਾੜੀ ਮੋਟੀ ਬਸ ਕਰ ਲਈ ਦੀ ਸੀ ਡੇਲੀ, ਕਿਉਂਕਿ ਰੋਟੀ ਪਾਣੀ ਦਾ ਇੰਨਾ ਜ਼ਿਆਦਾ ਕੰਮ ਹੁੰਦਾ ਸੀ ਕਿ ਸਫਾਈ ਕਰਨ ਦਾ ਟਾਈਮ ਹੀ ਨਹੀਂ ਸੀ ਲੱਗਦਾ, ਇੱਕ ਸਰੀਰ ਥੱਕ ਜਾਂਦਾ ਸੀ। ਤੇ ਆ ਸਵੇਰੇ ਸਵੇਰੇ ਆਲੂ ਗੰਢਿਆਂ ਵਾਲਾ ਭਾਊ ਆਇਆ ਸੀ ਤੇ ਆਲੂ ਗੰਢੇ ਲੈ ਕੇ ਰੱਖ ਲਏ ਖੁੱਲ੍ਹੇ। ਪਹਿਲਾਂ ਤਾਂ ਅਸੀਂ ਥੋੜ੍ਹੇ ਜਿਹੇ ਲੈਂਦੇ ਹੁੰਦੇ ਸੀ ਕਿ ਘਰ ਦੇ ਹੀ ਜੀ ਖਾਣੇ ਹੁੰਦੇ ਆ, ਬਟ ਹੁਣ ਤੁਹਾਨੂੰ ਪਤਾ ਸਬਜ਼ੀ ਵੀ ਜ਼ਿਆਦਾ ਬਣਦੀ ਆ, ਫਿਰ ਸਲਾਦ ਵਗੈਰਾ ਵੀ, ਤੇ ਸਬਜ਼ੀ ਤਾਂ ਡੇਲੀ ਬਣਾਉਣੀ ਹੁੰਦੀ ਕੋਈ ਨਾ ਕੋਈ। ਤੇ ਮੈਂ ਭਿੰਡੀਆਂ ਵੀ ਲੈ ਲਈਆਂ, ਦੇਸੀ ਕੱਦੂ, ਆਲੂ ਗੰਢੇ ਸਾਰਾ ਕੁਝ ਲੈ ਕੇ ਰੱਖ ਲਿਆ ਇਕੱਠਾ ਕਿ ਚਲੋ ਵਧੀਆ ਵਾ। ਤੇ ਇੱਥੇ ਸੁਲਤਾਨ ਦੇ ਪੰਗੇ ਐ ਹੁੰਦੇ ਸੀ ਨਾ ਕਿ ਪੰਗੇ ਲਈ ਜਾਂਦਾ ਸੀ ਕਿਸੇ ਨਾ ਕਿਸੇ ਪਾਸੇ ਦੇ, ਹੱਥ ਨਹੀਂ ਟਿਕਦੇ। ਤੇ ਇੱਥੇ ਰੋਟੀ ਪਾਣੀ ਸਾਡਾ ਹੋ ਗਿਆ ਸੀ ਸਾਰਾ, ਤੇ ਬਸ ਕਿਚਨ ਦੀ ਕਲੀਨਿੰਗ ਰਹਿ ਗਈ ਸੀ। ਉੱਧਰ ਵੀ ਮਤਲਬ ਹਲੇ ਕੱਪੜਿਆਂ ਦਾ ਖਲਾਰਾ ਇੰਨਾ ਖਿਲਰਿਆ ਪਿਆ ਸੀ ਤੇ 11 ਵੱਜ ਗਏ ਸੀ, ਮਤਲਬ ਸਵੇਰੇ ਤਾਂ ਉੱਠਿਆ ਹੀ ਨਹੀਂ ਗਿਆ। ਇਹ ਸੀ ਕਿ ਅੱਜ ਮਿਸਤਰੀ ਨਹੀਂ ਆਏ ਤੇ 8 ਵੱਜ ਗਏ, ਕਿਉਂਕਿ ਰਾਤ ਨੂੰ ਫਿਰ ਲੇਟ ਹੋ ਜਾਈਦਾ, ਸਰੀਰ ਮੇਰਾ ਨਾ ਬਿਲਕੁਲ ਥੱਕ ਹੀ ਜਾਂਦਾ ਵਾ, ਮਤਲਬ ਸੱਤਿਆ ਹੀ ਨਹੀਂ ਰਹਿੰਦੀ ਸਰੀਰ ਦੇ ਵਿੱਚ, ਤੇ ਸਵੇਰੇ ਲੇਟ ਹੋ ਜਾਈਦਾ ਫਿਰ ਉੱਠਣ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਮੈਂ ਰੋਟੀ ਪਾਣੀ ਕੀਤਾ ਤੇ ਆਪਣੀ ਜਿਹੜੀ ਸਾਫ਼ ਸਫਾਈ ਉਹ ਸ਼ੁਰੂ ਕੀਤੀ। ਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਤੇ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ। ਅੱਜ ਇਹ ਬੁੱਧਵਾਰ ਦੀ ਵੀਡੀਓ, ਇੰਨੇ ਦਿਨਾਂ ਦੀ ਐਡੀਟਿੰਗ ਮੈਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਵੀਰ ਤੇ ਸ਼ੁੱਕਰਵਾਰ ਅਸੀਂ ਅੰਦਰੋਂ ਪੂਰਾ ਸਮਾਨ ਕੱਢ ਲਿਆ ਸੀ ਤੇ ਮੇਰਾ ਐਡੀਟਿੰਗ ਕਰਨ ਦਾ ਬਿਲਕੁਲ ਵੀ ਟਾਈਮ ਨਹੀਂ ਸੀ ਹੈਗਾ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਇੰਨਾ ਜਿੰਨਾ ਵੀ ਇੱਕ ਤਾਂ ਬਹੁਤ ਖਲਾਰਾ ਖਿਲਰਿਆ ਪਿਆ, ਤੁਹਾਨੂੰ ਪਤਾ ਰੂਮ ਦੇ ਵਿੱਚ ਇੰਨਾ ਜ਼ਿਆਦਾ ਸਮਾਨ ਆ, ਉਹ ਕੱਢਣਾ ਰੱਖਣਾ ਦੂਸਰੇ ਥਾਂ 'ਤੇ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਨਾ, ਬਹੁਤ ਔਖਾ ਹੋਇਆ ਸੀ। ਦੋਹਾਂ ਇੱਕ ਇੱਕ ਦਿਨ ਦੇ ਵਿੱਚ ਮਤਲਬ ਪੂਰਾ ਅੰਦਰੋਂ ਸਮਾਨ ਕੱਢਿਆ, ਦੂਸਰੇ ਦਿਨ ਉੱਧਰ ਵੀ ਮਤਲਬ ਸੈਟਿੰਗ ਕਰਕੇ ਰੱਖਿਆ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦਿਖਾਊਂਗੀ। ਤੇ ਸੋ ਸੌਰੀ, ਤੁਸੀਂ ਬਹੁਤ ਮਿਸ ਕੀਤਾ ਵਲੋਗਸ ਨੂੰ, ਤੇ ਮੈਂ ਲਾਈਵ ਵੀ ਨਹੀਂ ਹੋ ਪਾਈ, ਤੇ ਇਸ ਕਰਕੇ ਮਤਲਬ ਬਿਜ਼ੀ ਥੋੜ੍ਹਾ ਜਿਹਾ ਚੱਲਦੀ ਪਈ, ਕਿਉਂਕਿ ਸਾਰਾ ਦਿਨ ਇੰਝ ਹੀ ਲੰਘਦਾ ਰਿਹਾ ਤੇ ਗਰਮੀ ਵੀ ਬਹੁਤ ਹੀ ਜ਼ਿਆਦਾ ਵਾ, ਮਤਲਬ ਗਰਮੀ ਦਾ ਤਾਂ ਤੁਸੀਂ ਪੁੱਛੋ ਨਾ, ਬਹੁਤ ਮੰਦੇ ਹਾਲ ਹੋਏ ਪਏ। ਤੇ ਮੈਂ ਹੈ ਡੀਪ ਕਲੀਨਿੰਗ ਕੀਤੀ ਹੋਈ, ਮਤਲਬ ਕਿ ਇੱਕ ਹਿਸਾਬ ਦੀ ਇਹ ਸੀ ਕਿ ਉਦੋਂ ਪਤਾ ਨਹੀਂ ਕਿ ਸਮਾਨ ਕੱਢ ਹੀ ਲੈਣਾ, ਅਗਲੇ ਦਿਨ ਮੈਨੂੰ ਇਹ ਸੀ ਕਿ 2 ਦਿਨ ਹਲੇ ਲੱਗ ਜਾਣੇ ਆ, ਬਟ ਕੱਢਣਾ ਪਿਆ ਕਿਉਂਕਿ ਉੱਧਰ ਵੀ ਥੋੜ੍ਹਾ ਕੰਮ ਰਹਿ ਗਿਆ ਤੇ ਫਿਰ ਇੱਧਰ ਵੀ ਜ਼ਿਆਦਾ ਦਿਨ ਹੋਈ ਜਾਂਦੇ ਆ, ਤੇ ਫਿਰ ਮਤਲਬ ਸਮਾਨ ਵੀ ਕੱਢ ਕੇ ਤਾਂ ਚੱਕ ਧਰ ਕਰਨੀ ਤਾਂ ਹੈਗੀ ਆ। ਤੇ ਸੋ ਇੱਥੇ ਮੈਂ ਸਾਰਾ ਵਾਧਾ ਆਪਣਾ ਸਾਫ਼ ਕਰ ਲਿਆ ਸੀ ਤੇ ਹੁਣ ਮੈਂ ਝਾੜੂ ਵਗੈਰਾ ਲਾ ਦੂੰਗੀ। ਤੇ ਹਲੇ ਮੇਰੇ ਕੱਪੜਿਆਂ ਦਾ ਖਲਾਰਾ ਖਿਲਰਿਆ ਹੋਇਆ, ਝਾੜੂ ਲਗਾ ਕੇ ਹਲੇ ਮੈਂ ਬਾਹਰ ਵਿਹੜੇ ਦੀ ਡੀਪ ਕਲੀਨਿੰਗ ਕਰਨੀ ਆ, ਵਿਹੜੇ ਦੀ ਸਾਫ਼ ਸਫਾਈ ਕਰਨੀ ਆ। ਅੱਜ ਵਿਹੜੇ ਦਾ ਖਲਾਰਾ ਤੁਹਾਨੂੰ ਮੈਂ ਦਿਖਾਵਾਂ, ਜਿੱਦਣ ਦੇ ਮਿਸਤਰੀ ਲੱਗੇ ਇੱਕ ਵਾਰੀ ਝਾੜੂ ਲਾ ਕੇ ਨਹੀਂ ਦੇਖਿਆ ਮੈਂ, ਕਿਉਂਕਿ ਇੰਨਾ ਜ਼ਿਆਦਾ ਖਲਾਰਾ ਪਿਆ ਹੋਇਆ ਸੀ। ਤੇ ਇੱਥੇ ਨਾ ਮਤਲਬ ਪਰਾਲੀ ਵਗੈਰਾ ਰੱਖੀ ਸੀ, ਜਿਹੜੀਆਂ ਟੀਨਾਂ ਸੀ ਨਾ ਉਹ ਰੱਖੀਆਂ ਸੀ ਪਰਾਲੀ ਦੇ ਉੱਪਰ, ਮਤਲਬ ਥੱਲੇ ਨਹੀਂ ਰੱਖੀਆਂ, ਉੱਪਰ ਰੱਖੀਆਂ ਸੀ। ਇਸ ਕਰਕੇ ਇੱਥੇ ਪਰਾਲੀ ਖਿੱਲਰੀ, ਉਹ ਮੈਂ ਇਕੱਠੀ ਕਰਕੇ ਤੇ ਰੱਖੂੰਗੀ ਤੇ ਉੱਧਰ ਝਾੜੂ ਲਗਾਉਂਗੀ। ਇੰਨੀ ਜ਼ਿਆਦਾ ਧੁੱਪ ਤੇ ਗਰਮੀ ਸੀ ਨਾ, ਬਹੁਤ ਮੰਦੇ ਹਾਲ ਹੋਏ ਪਏ ਸੀ। ਤੇ ਉਹ ਜਿਹੜੀਆਂ ਟੀਨਾਂ ਸੀ ਉਹਦੇ ਥੱਲੇ ਇੱਟਾਂ ਵਾ, ਉਹ ਵੀ ਮਤਲਬ ਕੱਲ੍ਹ ਹੀ, ਮਤਲਬ ਵੀਰਵਾਰ ਹੀ ਉਹਨਾਂ ਨੇ ਮਤਲਬ ਘਰੇ ਬੰਦੇ ਬੁੰਦੇ ਲਾ ਕੇ ਚੱਕੀਆਂ। ਲਓ ਜੀ, ਵਿਹੜੇ ਦੀ ਸਫਾਈ ਵੀ ਆਪਾਂ ਕਰਤੀ ਸ਼ੁਰੂ ਤੇ ਪਰਾਲੀ ਬਹੁਤ ਜ਼ਿਆਦਾ ਖਿੱਲਰੀ ਹੋਈ ਸੀ, ਉਹ ਵੀ ਚੱਕਣ ਲੱਗ ਪਈ ਮੈਂ, ਕਿਉਂਕਿ ਇੰਨਾ ਜ਼ਿਆਦਾ ਗਾਹ ਮੱਚਿਆ ਪਿਆ ਸੀ ਨਾ ਵਿਹੜੇ ਦੇ ਵਿੱਚ। ਇੱਥੇ ਹੀ ਫਿਰ ਮੰਜੇ ਡਾਹੀਦੇ ਸੀ, ਬਹੀਦਾ ਖਲੋਈਦਾ, ਫਿਰ ਮਤਲਬ ਚੰਗਾ ਜਿਹਾ ਨਹੀਂ ਸੀ ਲੱਗਦਾ। ਸਫਾਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਸਿਹਤ ਵਾਸਤੇ, ਪਰ ਜਿੱਦਾਂ ਘਰ ਦਾ ਕੰਮ ਚੱਲਣ ਦਿਆ, ਖਲਾਰਾ ਵੀ ਬਹੁਤ ਪੈਣਾ ਹੈ। ਉਹ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦਿਖਾਊਂਗੀ। ਬਹੁਤ ਜ਼ਿਆਦਾ ਗਾਹ ਮੱਚਿਆ ਪਿਆ ਸੀ ਵਿਹੜੇ ਦੇ ਵਿੱਚ। ਇਹ ਐਂਡ ਵਾਲੀ ਵੀਡੀਓ ਦੇ ਵਿੱਚ ਇੰਨਾ ਸੋਹਣਾ ਵਿਹੜਾ ਤੇ ਐਂਡ ਵਾਲੀ ਵੀਡੀਓ ਹੈ ਸਾਡੇ ਪੁਰਾਣੇ ਘਰ ਦੀ। ਤੇ ਸੋ ਆਪਾਂ ਹੁਣ ਤੁਹਾਨੂੰ ਨਿਊ ਘਰ ਦੀ ਸਟਾਰਟਿੰਗ ਦਿਖਾਵਾਂਗੇ। ਤੇ ਸੋ ਇਸ ਕਰਕੇ ਮਤਲਬ ਮੈਂ ਨਾ ਵੀਰ ਸ਼ੁੱਕਰਵਾਰ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਨਾ ਹੀ ਢਹਿੰਦੇ ਰੂਮ ਦੀ ਜਿੱਦਾਂ ਛੱਤ ਢਹੀ, ਕਿਉਂਕਿ ਉਦਣ ਬੰਦੇ ਬੁੰਦੇ ਲੱਗੇ ਸੀ, ਫਿਰ ਮੈਨੂੰ ਚੰਗਾ ਜਿਹਾ ਨਹੀਂ ਲੱਗਾ ਵੀਡੀਓ ਸ਼ੂਟ ਕਰਨ ਦਾ। ਸੋ ਇਹ ਅੱਜ ਐਂਡ ਵਾਲੀ ਵੀਡੀਓ ਆ ਸਾਡੇ ਪੁਰਾਣੇ ਘਰ ਦੀ। ਸਾਰੇ ਜਾਣੇ ਫੁੱਲ ਵਾਚ ਜ਼ਰੂਰ ਕਰ ਲਿਓ ਤੇ ਸਾਡੀਆਂ ਵੀ ਐਂਡ ਵਾਲੀਆਂ ਯਾਦਾਂ। ਮੈਂ ਵੀ ਐਂਡ ਵਾਰ ਹੀ ਝਾੜੂ ਲਗਾਉਣ ਡਈ ਹਾਂ ਵਿਹੜੇ ਦੇ ਵਿੱਚ, ਉਹ ਵੀ ਬਾਹਰੀ ਦਿਨੀ। ਤੇ ਸੋ ਮਤਲਬ ਕਿ ਹੁੰਦਾ ਹੀ ਆ, ਚਲੋ ਜਿੱਥੇ ਇੰਨਾ ਚਿਰ ਹੋ ਗਿਆ ਰਹਿੰਦਿਆਂ, ਮਨ ਨੂੰ ਹੋਰ ਤਰ੍ਹਾਂ ਜਿਹੀ ਫੀਲ ਤਾਂ ਹੁੰਦਾ ਹੀ ਆ ਜ਼ਰੂਰ। ਬਟ ਚਲੋ ਕੋਈ ਗੱਲ ਨਹੀਂ, ਪਰਮਾਤਮਾ ਬਹੁਤ ਵਧੀਆ ਕਰਨ ਦਿਆ, ਸਾਡਾ ਨਿਊ ਘਰ ਬਣਦਿਆ ਬਹੁਤ ਜ਼ਿਆਦਾ ਵਧੀਆ ਖੁਸ਼ੀ ਹੁੰਦੀ ਆ ਸਾਡੇ ਮਨ ਨੂੰ। ਲਓ ਜੀ, ਅੱਜ ਆਪਣੇ ਵਿਹੜੇ ਦੀ ਵੀ ਡੀਪ ਕਲੀਨਿੰਗ ਹੋ ਗਈ 12 ਦਿਨਾਂ ਬਾਅਦ। ਤੇ ਉਸ ਤੋਂ ਬਾਅਦ ਮੈਂ ਗਈ ਰੂਮ ਦੇ ਵਿੱਚ ਤੇ ਬੈੱਡ ਤੇ ਖਲਾਰਾ ਦੇਖੋ, ਇਹ ਤਾਂ ਸਾਰੇ ਬੱਚਿਆਂ ਦੇ ਕੰਮ ਆ। ਇੰਨੇ ਜ਼ਿਆਦਾ ਕੱਪੜੇ ਖਿਲਾਰਦੇ ਆ ਨਾ, ਤਾਂ ਚੜ੍ਹ ਜਾਂਦੇ ਆ। ਕਿਸੇ ਵੇਲੇ ਮੇਰਾ ਧਿਆਨ ਵੀ ਨਹੀਂ ਰਹਿੰਦਾ ਤੇ ਜਿਹੜੇ ਧੋ ਕੇ ਜੋੜ ਕੇ ਰੱਖੇ ਹੁੰਦੇ ਆ, ਉਹ ਵੀ ਖਿਲਾਰ ਦਿੰਦੇ ਸਾਰੇ। ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਚੜ੍ਹ ਜਾਂਦੇ, ਕਿਹੜੇ ਵੇਲੇ ਖਿਲਾਰ ਦਿੰਦੇ ਆ। ਤੇ ਆਹ ਜਿਹੜਾ ਮੈਂ ਨਿਊ ਸੂਟ ਸਟਿਚ ਕਰਵਾਇਆ, ਹਲੇ ਪਾ ਕੇ ਨਹੀਂ ਦੇਖਿਆ, ਹਲੇ ਕੱਲ੍ਹ ਪਰਸੋਂ ਹੀ ਲਿਆਂਦਾ ਸੀ ਤੇ ਟਰੰਕ ਦੇ ਵਿੱਚ ਰੱਖਣ ਵਾਲਾ ਸੀ, ਬਸ ਟਾਈਮ ਹੀ ਨਹੀਂ ਲੱਗਾ, ਉਹਦੇ ਚੱਕਰ ਦੇ ਵਿੱਚ ਬਾਹਰ ਹੀ ਪਿਆ ਰਿਹਾ। ਤੇ ਇੱਥੇ ਮੈਂ ਬਸ ਬੱਚਿਆਂ ਦੇ ਕੱਪੜੇ ਜੋੜ ਕੇ ਸਾਰੇ ਤੈਹਾਂ ਲਾ ਕੇ ਰੱਖੂੰਗੀ, ਕਿਉਂਕਿ ਫਿਰ ਜਦੋਂ ਰੂਮ ਦੇ ਵਿੱਚੋਂ ਸਮਾਨ ਕੱਢਣਾ ਹੋਇਆ, ਫਿਰ ਤਾਂ ਬਹੁਤ ਹੀ ਜ਼ਿਆਦਾ ਔਖਾ ਹੋ ਜਾਣਾ ਕੱਪੜਿਆਂ ਦਾ।
ਤੁਹਾਨੂੰ ਪਤਾ ਹੁੰਦਾ ਘੱਟਾ ਮਿੱਟੀ ਇੰਨਾ ਜ਼ਿਆਦਾ ਮਤਲਬ ਚੜ੍ਹ ਜਾਣਾ ਨਾ ਕੱਪੜਿਆਂ ਦੇ, ਇਸ ਕਰਕੇ ਕੋਈ ਗੰਢ ਗੁੰਢ 'ਚ ਬੰਨ੍ਹ ਕੇ ਤਹਿ ਲਾ ਕੇ ਰੱਖਾਂਗੇ, ਫਿਰ ਹੀ ਸੈੱਟ ਆਊਗਾ ਕੰਮ। ਤੇ ਬਹੁਤ ਜ਼ਿਆਦਾ ਬੱਚਿਆਂ ਨੇ ਵੀ ਖਿਲਾਰਾ ਪਾਇਆ ਸੀ। ਇੱਥੇ ਮੈਂ ਉੱਠ ਕੇ ਨਾ ਦੁੱਧ ਗਰਮ ਧਰਿਆ ਸੀ, ਉਹ ਦੇਖਣ ਗਈ ਸੀ ਕਿ ਉਬਾਲਾ ਆਇਆ ਕਿ ਨਹੀਂ ਆਇਆ, ਬਟ ਆ ਗਿਆ ਸੀ। ਮੈਂ ਬੰਦ ਕਰ ਆਈ ਸੀ ਗੈਸ। ਇੱਕ ਕੰਮ ਕਰੀਏ ਤੇ 100 ਕੰਮ ਘੇਰੇ ਘੇਰੇ ਪਾਏ ਹੁੰਦੇ ਆ ਕਿ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਕੰਮਾਂ ਦੇ ਵਿੱਚ ਤਾਂ ਪਤਾ ਹੀ ਨਹੀਂ ਨਾ ਲੱਗਦਾ, ਕਿਸੇ ਵੇਲੇ ਦਿਮਾਗ 'ਚੋਂ ਵੀ ਨਿਕਲ ਜਾਂਦਾ। ਅੱਜ ਮੈਨੂੰ ਇਹ ਸੀ ਕਿ ਮੈਂ ਰੈਸਟ ਕਰੂੰਗੀ, ਬਟ ਰੈਸਟ ਤਾਂ ਕੀ ਹੋਣੀ ਆ, ਬਸ ਕੰਮ ਹੀ ਹੋਰ ਜ਼ਿਆਦਾ ਹੀ ਵੱਧ ਜਾਂਦੇ ਆ। ਤੇ ਇੱਥੇ ਟਾਈਮ ਹੋ ਗਿਆ ਸੀ ਸਾਢੇ ਕੁ 12 ਵਜੇ ਦਾ, ਸਾਢੇ ਕੁ 12 ਵਜੇ ਦਾ ਟਾਈਮ ਸੀ। ਤੇ ਮੈਂ ਕੱਪੜਿਆਂ ਨੂੰ ਜੋੜ ਕੇ ਰੱਖ ਕੇ ਮੈਂ ਰੈਸਟ ਕੀਤੀ ਇਹ 2 ਵਜੇ ਤੱਕ। ਉਸ ਤੋਂ ਬਾਅਦ ਫਿਰ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾਏ। ਉਦੋਂ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਕਿਉਂਕਿ ਕਿਸੇ ਵੇਲੇ ਟਾਈਮ ਵੀ ਨਹੀਂ ਹੁੰਦਾ। ਇੱਕ ਬੱਚਿਆਂ ਦੇ ਕੋਲ ਫੋਨ ਹੁੰਦਾ ਤੇ ਲਓ ਜੀ, ਉੱਥੇ ਜੇ ਮੈਂ ਕਿਚਨ ਦੇ ਵਿੱਚ ਸਫਾਈ ਕੀਤੀ, ਉੱਥੇ ਵੀ ਸੁਲਤਾਨ, ਜੇ ਮੈਂ ਇੱਥੇ ਕੱਪੜਿਆਂ ਨੂੰ ਜੋੜ ਕੇ ਰੱਖਣ ਦੀ ਹਾਂ, ਇੱਥੇ ਵੀ ਸੁਲਤਾਨ। ਇੰਨੀਆਂ ਜ਼ਿਆਦੀਆਂ ਸ਼ਰਾਰਤਾਂ ਕਰਦੇ ਨੇ ਦੋਵੇਂ ਜਾਣੇ, ਬਹੁਤ ਹੀ ਜ਼ਿਆਦਾ ਤੰਗ ਕਰਦੇ ਆ। ਤੇ ਸੋ ਪਲੀਜ਼ ਸਾਰੇ ਜਾਣੇ ਮੇਰੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਵੀ ਜ਼ਰੂਰ ਕਰਿਆ ਕਰੋ। ਤੇ ਇੱਥੇ ਆਪਣਾ ਸਾਰਾ ਕੱਪੜਿਆਂ ਦਾ ਖਿਲਾਰਾ ਸਮੇਟਿਆ ਗਿਆ ਸੀ ਤੇ 2 ਵਜੇ ਸਰਦਾਰ ਜੀ ਹੁਣੀ ਆ ਗਏ ਤੇ ਇਹ ਨਿੰਬੂ ਲੈ ਕੇ ਆਏ ਸੀ। ਮੈਂ ਤਾਂ ਪਈ ਸੀ ਇਹਨਾਂ ਦੇ ਆਉਂਦਿਆਂ ਨੂੰ, ਤੇ ਫਿਰ ਮੈਂ ਉੱਠ ਕੇ ਤੇ ਇਹ ਕਹਿੰਦੇ, "ਚੱਲ ਨਿੰਬੂ ਪਾਣੀ ਤੈਨੂੰ ਅੱਜ ਸ਼ਿਕੰਜਵੀ ਵਾਂਗੂ ਬਣਾ ਕੇ ਦਿੰਦੇ।" ਇਹ ਆਪਣਾ ਨਿੰਬੂ ਪਾਣੀ ਤਿਆਰ ਕਰਨ ਲੱਗ ਪਏ ਤੇ ਮੈਂ ਮਤਲਬ ਕੱਪੜੇ ਪਾ ਆਈ ਸੀ ਮਸ਼ੀਨ ਦੇ ਵਿੱਚ। ਤੇ ਇਹਨਾਂ ਦਾ ਦੇਖੋ ਨਿੰਬੂ ਪਾਣੀ ਤਿਆਰ ਹੋ ਚੁੱਕਿਆ, ਕਿਉਂਕਿ ਗਰਮੀ ਇੰਨਾ ਜ਼ਿਆਦਾ ਹੋ ਗਈ ਹੈ ਨਾ, ਗਰਮੀ ਨੇ ਤੇ ਸਾਰੀਆਂ ਹੱਦਾਂ ਹੀ ਟਪਾ ਤੀਆਂ। ਬਹੁਤ ਹੀ ਜ਼ਿਆਦਾ ਔਖਾ ਹੋਇਆ ਪਿਆ ਗਰਮੀ ਦਾ। ਤੇ ਇਹ ਆ ਗਏ ਫਿਰ 2 ਕੁ ਵਜੇ ਆ ਗਏ, ਫਿਰ ਸਾਡਾ ਕਿਤੇ ਜਾਣ ਦਾ ਪ੍ਰੋਗਰਾਮ ਬਣ ਗਿਆ ਸੀ। ਉਹ ਉੱਥੇ ਜਾ ਕੇ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਅਸੀਂ ਰਿਸ਼ਤੇਦਾਰੀ ਦੇ ਵਿੱਚ ਗਏ ਸੀ। ਤੇ ਸਰਦਾਰ ਜੀ ਉਹਨਾਂ ਨੇ ਨਿੰਬੂ ਪਾਣੀ ਬਹੁਤ ਹੀ ਜ਼ਿਆਦਾ ਟੇਸਟੀ ਬਣਾਇਆ ਸੀ ਤੇ ਪੀਣ ਦਾ ਵੀ ਮਜ਼ਾ ਹੀ ਆ ਗਿਆ। ਤੇ ਕੱਪੜੇ ਧੋ ਕੇ ਆਪਾਂ ਨਹਾ ਧੋ ਕੇ ਹੋ ਗਏ ਸੀ ਰੈਡੀ। ਤੇ ਆ ਜਿਹੜਾ ਮੈਂ ਨਿਊ ਸੂਟ ਸਟਿਚ ਕਰਵਾਇਆ ਸੀ, ਇਹ ਉਹ ਵਾਲਾ, ਇੱਕ ਤਾਂ ਉਹ ਬਲੂ ਜਿਹੜਾ ਮੈਂ ਘਰ ਪਾਉਂਦੀ ਹਾਂ, ਇੱਕ ਉਹ ਜਾਮਣੀ ਤੇ ਇੱਕ ਇਹ ਆ, ਤੇ ਦੋ ਸੂਟ ਹੋਰ ਆ, ਉਹ ਤੁਹਾਨੂੰ ਮੈਂ ਜਦੋਂ ਪਾਏ ਉਦੋਂ ਹੀ ਦਿਖਾਵਾਂਗੀ। ਤੇ ਮੈਂ ਸੋਚਿਆ ਥੋੜ੍ਹੀ ਜਿਹੀ ਵੀਡੀਓ ਇਹਦੀ ਵੀ ਆਪਾਂ ਸ਼ੂਟ ਕਰ ਲਈਏ। ਤੇ ਸੁਲਤਾਨ ਵੀ ਰੈਡੀ ਹੋ ਗਿਆ ਸੀ, ਅੱਜ ਦੋਵਾਂ ਨੇ ਇੱਕੋ ਜਿਹੀ ਵਰਦੀ ਪਾਈ ਹੋਈ ਸੀ ਤੇ ਸਰਦਾਰ ਜੀ ਹੋਣੀ ਮੇਰੀ ਵੀਡੀਓ ਸ਼ੂਟ ਕਰਦੇ ਪਏ ਸੀ। ਸੋ ਕਿੱਦਾਂ ਦੀ ਲੱਗੀ ਵੀਡੀਓ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। Bye bye friends.